8/24 ਨੂੰ ਚੋਰੀ ਹੋਇਆ ਸੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ। 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਗਏ ਨੇ, ਅਮਨ ਸਿੰਘ ਅਮਨਾ ਵਾਸੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨਵੇਂ ਐਫ ਦਰਜ ਕੀਤੀ ਇਹਦੇ ਲਈ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਰਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਆ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਰਪੁਰ ਤੋਂ ਆਏ ਆ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਆਏ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ। ਡਾਕਟਰ ਕਾਲੋਂ ਹਸਪਤਾਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯਾਰ ਲਾਈ ਦੀ, ਪੂਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ। ਉਸ ਪਹਿਲਾਂ ਚੋਰੀ ਹੈ ਨਹੀਂ।
ਪਹਿਲਾਂ ਵੀ ਕੋਈ ਚੋਰੀ ਕੀਤੀ ਹੈ? ਕੋਈ ਪਰਚਾ ਪਹਿਲਾਂ?
ਪਹਿਲਾਂ ਹੈ ਨਹੀਂ।
ਇਹ ਇਹਨਾਂ ਚੋਰੀ ਕਦ ਕੀਤੀ ਸੀ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ?
ਪਤਾ ਨਹੀਂ, ਕੋਈ ਨਸ਼ਾ ਦੇ ਹੱਥ ਕੋਈ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਂ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ, ਮਾਛੋ ਰੋਡ। 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ। 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਗਏ ਨੇ, ਅਮਨ ਸਿੰਘ ਅਮਨਾ ਵਾਸੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨਵੇਂ ਐਫ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਰਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਆ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਰਪੁਰ ਤੋਂ ਆਏ ਆ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਆਏ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ। ਡਾਕਟਰ ਕਾਲੋਂ ਹਸਪਤਾਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯਾਰ ਲਾਈ ਦੀ, ਪੂਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ। ਉਸ ਪਹਿਲਾਂ ਚੋਰੀ ਹੈ ਨਹੀਂ।
ਪਹਿਲਾਂ ਵੀ ਕੋਈ ਚੋਰੀ ਕੀਤੀ ਹੈ? ਕੋਈ ਪਰਚਾ ਪਹਿਲਾਂ?
ਪਹਿਲਾਂ ਹੈ ਨਹੀਂ।
ਇਹ ਇਹਨਾਂ ਚੋਰੀ ਕਦ ਕੀਤੀ ਸੀ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ?
ਪਤਾ ਨਹੀਂ, ਕੋਈ ਨਸ਼ਾ ਦੇ ਹੱਥ ਕੋਈ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਂ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ, ਮਾਛੋ ਰੋਡ। 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ। 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਗਏ ਨੇ, ਅਮਨ ਸਿੰਘ ਅਮਨਾ ਵਾਸੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨਵੇਂ ਐਫ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਰਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਆ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਰਪੁਰ ਤੋਂ ਆਏ ਆ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਆਏ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ। ਡਾਕਟਰ ਕਾਲੋਂ ਹਸਪਤਾਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯਾਰ ਲਾਈ ਦੀ, ਪੂਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ। ਉਸ ਪਹਿਲਾਂ ਚੋਰੀ ਹੈ ਨਹੀਂ।
ਪਹਿਲਾਂ ਵੀ ਕੋਈ ਚੋਰੀ ਕੀਤੀ ਹੈ? ਕੋਈ ਪਰਚਾ ਪਹਿਲਾਂ?
ਪਹਿਲਾਂ ਹੈ ਨਹੀਂ।
ਇਹ ਇਹਨਾਂ ਚੋਰੀ ਕਦ ਕੀਤੀ ਸੀ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ?
ਪਤਾ ਨਹੀਂ, ਕੋਈ ਨਸ਼ਾ ਦੇ ਹੱਥ ਕੋਈ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਮ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ ਸੀ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ ਮਾਛੀਵਾੜਾ ਰੋਡ, 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ, 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਕੇ ਨੇ, ਅਮਨ ਸਿੰਘ ਅਮਨਾ ਬਾਗੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਵੀ 22 ਨੇ ਐਫਆਈਆਰ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਲਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਆ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਲਪੁਰ ਤੋਂ ਆਏ ਆ ਵੀ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ। ਡਾਕਟਰ ਕਾਲੋਂ ਹਸਪੀਟਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯੈਲੋ ਲਾਈ ਦੀ, ਮੂਹਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ। ਉਸ ਪਹਿਲਾਂ ਚੋਰੀ ਹੈ ਨਹੀਂ, ਪਹਿਲਾਂ ਹੈ ਨਹੀਂ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ? ਕੋਈ ਪਰਚਾ ਪਹਿਲਾਂ ਹੋਇਆ? ਇਹਨਾਂ ਚੋਰੀ ਕਾਹਦੀ ਕੀਤੀ, ਦੱਸਿਆ ਕੁਛ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ, ਪਤਾ ਲੱਗਿਆ?
ਪਤਾ ਨਹੀਂ ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਦੱਸਦੇ, ਨਸ਼ੇ ਦਾ ਸਾਡੇ ਕੋਲ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਮ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ ਸੀ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ ਮਾਛੀਵਾੜਾ ਰੋਡ ਤੇ, 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ, 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਕੇ ਨੇ, ਅਮਨ ਸਿੰਘ ਅਮਨਾ ਬਾਗੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਵੀ 22 ਨੇ ਐਫਆਈਆਰ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਲਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਆ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਲਪੁਰ ਤੋਂ ਆਏ ਆ ਵੀ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ। ਡਾਕਟਰ ਕਾਲੋਂ ਹਸਪੀਟਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯੈਲੋ ਲਾਈ ਦੀ, ਮੂਹਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ। ਉਸ ਪਹਿਲਾਂ ਚੋਰੀ ਹੈ ਨਹੀਂ, ਪਹਿਲਾਂ ਹੈ ਨਹੀਂ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ? ਕੋਈ ਪਰਚਾ ਪਹਿਲਾਂ ਹੋਇਆ? ਇਹਨਾਂ ਚੋਰੀ ਕਾਹਦੀ ਕੀਤੀ, ਦੱਸਿਆ ਕੁਛ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ, ਪਤਾ ਲੱਗਿਆ?
ਪਤਾ ਨਹੀਂ ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਦੱਸਦੇ, ਨਸ਼ੇ ਦਾ ਸਾਡੇ ਕੋਲ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਮ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ ਸੀ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ ਮਾਛੀਵਾੜਾ ਰੋਡ ਤੇ, 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ, 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਕੇ ਨੇ, ਅਮਨ ਸਿੰਘ ਅਮਨਾ ਬਾਗੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਵੀ 22 ਨੇ ਐਫਆਈਆਰ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਲਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਆ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਲਪੁਰ ਤੋਂ ਆਏ ਆ ਵੀ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ। ਡਾਕਟਰ ਕਾਲੋਂ ਹਸਪੀਟਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯੈਲੋ ਲਾਈ ਦੀ, ਮੂਹਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ।
ਉਸ ਪਹਿਲਾਂ ਚੋਰੀ ਹੈ ਨਹੀਂ।
ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ? ਕੋਈ ਪਰਚਾ ਪਹਿਲਾਂ?
ਪਹਿਲਾਂ ਹੈ ਨਹੀਂ।
ਇਹਨਾਂ ਚੋਰੀ ਕਦ ਕੀਤੀ ਦੱਸਿਆ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਕਿਹੜਾ ਨਸ਼ਾ ਕਰਦੇ ਸੀ, ਪਤਾ ਲੱਗਿਆ?
ਪਤਾ ਨਹੀਂ, ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਮ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ ਮਾਛੀਵਾੜਾ ਰੋਡ ਤੇ, 14/8/24 ਨੂੰ ਚੋਰੀ ਹੋਇਆ ਸੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ, 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਗਏ ਨੇ, ਅਮਨ ਸਿੰਘ ਅਮਨਾ ਵਾਸੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨੇ ਐਫਆਈਆਰ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਲਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਆ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਲਪੁਰ ਤੋਂ ਆਏ ਆ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ। ਡਾਕਟਰ ਕਾਲਮ ਹਸਪੀਟਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯੈਲੋ ਲਾਈ ਸੀ ਮੂਹਰੇ, ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ?
ਪਹਿਲਾਂ ਚੋਰੀ ਹੈ ਨਹੀਂ।
ਕੋਈ ਪਰਚਾ ਪਹਿਲਾਂ ਹੋਇਆ?
ਪਹਿਲਾਂ ਹੈ ਨਹੀਂ।
ਇਹਨਾਂ ਚੋਰੀ ਕਦ ਕੀਤੀ ਦੱਸਿਆ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਕਿਹੜਾ ਨਸ਼ਾ ਕਰਦੇ ਸੀ, ਪਤਾ ਲੱਗਿਆ?
ਪਤਾ ਨਹੀਂ, ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਮ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ ਮਾਛੀਵਾੜਾ ਰੋਡ ਤੇ, 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ, 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਗਏ ਨੇ, ਅਮਨ ਸਿੰਘ ਅਮਨਾ ਵਾਸੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨੇ ਐਫਆਈਆਰ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਲਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਆ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਲਪੁਰ ਤੋਂ ਆਏ ਆ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ। ਡਾਕਟਰ ਕਾਲਮ ਹਸਪੀਟਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯੈਲੋ ਲਾਈ ਸੀ ਮੂਹਰੇ, ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ?
ਪਹਿਲਾਂ ਚੋਰੀ ਹੈ ਨਹੀਂ।
ਕੋਈ ਪਰਚਾ ਪਹਿਲਾਂ ਹੋਇਆ?
ਪਹਿਲਾਂ ਹੈ ਨਹੀਂ।
ਇਹਨਾਂ ਚੋਰੀ ਕਦ ਕੀਤੀ ਦੱਸਿਆ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਕਿਹੜਾ ਨਸ਼ਾ ਕਰਦੇ ਸੀ, ਪਤਾ ਲੱਗਿਆ?
ਪਤਾ ਨਹੀਂ, ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਮ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ ਮਾਛੀਵਾੜਾ ਰੋਡ ਤੇ, 14/8/24 ਨੂੰ ਚੋਰੀ ਹੋਇਆ ਸੀ ਜੀ।
ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ। 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਕੇ ਨੇ, ਅਮਨ ਸਿੰਘ ਅਮਨਾ ਬਾਗੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਵੀ 22 ਨਵੇਂ ਐਫ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਰਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਆ ਸ਼ਾਮ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਅੱਗੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਰਪੁਰ ਤੋਂ ਆਏ ਆ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ। ਡਾਕਟਰ ਕਾਲਮ ਹਸਪਤਾਲ 14 ਤਰੀਕ ਰਾਤ ਨੂੰ 11 ਕੁ ਵਜੇ ਨੰਬਰ ਪਲੇਟ ਯਾਰ ਲਾਈ ਦੀ, ਪੂਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ। ਉਸ ਪਹਿਲਾਂ ਚੋਰੀ ਹੈ ਨਹੀਂ, ਪਹਿਲਾਂ ਹੈ ਨਹੀਂ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ? ਕੋਈ ਪਰਚਾ ਪਹਿਲਾਂ ਹੋਇਆ? ਇਹਨਾਂ ਚੋਰੀ ਕਦ ਕੀਤੀ ਸਿਰਫ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ ਪਤਾ ਲੱਗਾ?
ਪਤਾ ਨਹੀਂ, ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਂ ਜੀ?
ਏਐਸਸੀ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ ਸੀ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ ਮਾਛੀਵਾੜਾ ਰੋਡ ਤੇ। 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ। 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਕੇ ਨੇ, ਅਮਨ ਸਿੰਘ ਅਮਨਾ ਬਾਗੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨਵੇਂ ਐਫ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਰਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਹੈ ਸ਼ਾਮ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਅੱਗੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਰਪੁਰ ਤੋਂ ਆਏ ਆ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ। ਡਾਕਟਰ ਕਾਲਮ ਹਸਪਤਾਲ 14 ਤਰੀਕ ਰਾਤ ਨੂੰ 11 ਕੁ ਵਜੇ ਨੰਬਰ ਪਲੇਟ ਯਾਰ ਲਾਈ ਦੀ, ਪੂਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ। ਉਸ ਪਹਿਲਾਂ ਚੋਰੀ ਹੈ ਨਹੀਂ, ਪਹਿਲਾਂ ਹੈ ਨਹੀਂ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ? ਕੋਈ ਪਰਚਾ ਪਹਿਲਾਂ ਹੋਇਆ? ਇਹਨਾਂ ਚੋਰੀ ਕਦ ਕੀਤੀ ਸਿਰਫ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ ਪਤਾ ਲੱਗਾ?
ਪਤਾ ਨਹੀਂ, ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਂ ਜੀ?
ਏਐਸਸੀ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ ਸੀ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ ਮਾਛੀਵਾੜਾ ਰੋਡ ਤੇ। 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ। 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਕੇ ਨੇ, ਅਮਨ ਸਿੰਘ ਅਮਨਾ ਬਾਗੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨਵੇਂ ਐਫ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਰਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਹੈ ਸ਼ਾਮ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਅੱਗੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਰਪੁਰ ਤੋਂ ਆਏ ਆ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ। ਡਾਕਟਰ ਕਾਲਮ ਹਸਪਤਾਲ 14 ਤਰੀਕ ਰਾਤ ਨੂੰ 11 ਕੁ ਵਜੇ ਨੰਬਰ ਪਲੇਟ ਯਾਰ ਲਾਈ ਦੀ, ਪੂਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ। ਉਸ ਪਹਿਲਾਂ ਚੋਰੀ ਹੈ ਨਹੀਂ, ਪਹਿਲਾਂ ਹੈ ਨਹੀਂ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ? ਕੋਈ ਪਰਚਾ ਪਹਿਲਾਂ ਹੋਇਆ? ਇਹਨਾਂ ਚੋਰੀ ਕਦ ਕੀਤੀ ਸਿਰਫ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ ਪਤਾ ਲੱਗਾ?
ਪਤਾ ਨਹੀਂ, ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਰਾਤ ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ, ਮਾਛੀਵਾੜਾ ਰੋਡ। 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ, 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਗਏ ਨੇ, ਅਮਨ ਸਿੰਘ ਅਮਨਾ ਵਾਸੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨਵੇਂ ਐਫਆਈਆਰ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਲਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਹੈ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਲਪੁਰ ਤੋਂ ਆਏ ਹਾਂ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ। ਡਾਕਟਰ ਕਰਨ ਹਸਪੀਟਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯੈਲੋ ਲਾਈ ਸੀ, ਮੂਹਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ?
ਪਹਿਲਾਂ ਚੋਰੀ ਹੈ ਨਹੀਂ।
ਕੋਈ ਪਰਚਾ ਪਹਿਲਾਂ ਹੋਇਆ?
ਪਹਿਲਾਂ ਹੈ ਨਹੀਂ।
ਇਹਨਾਂ ਨੇ ਚੋਰੀ ਕਦ ਕੀਤੀ ਸੀ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਕਿਹੜਾ ਨਸ਼ਾ ਕਰਦੇ ਸੀ? ਪਤਾ ਲੱਗਿਆ?
ਪਤਾ ਨਹੀਂ, ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਦੱਸਦੇ, ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਂ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ, ਮਾਛੀਵਾੜਾ ਰੋਡ। 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ, 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਗਏ ਨੇ, ਅਮਨ ਸਿੰਘ ਅਮਨਾ ਵਾਸੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨਵੇਂ ਐਫਆਈਆਰ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਲਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਹੈ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਲਪੁਰ ਤੋਂ ਆਏ ਹਾਂ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ। ਡਾਕਟਰ ਕਰਨ ਹਸਪੀਟਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯੈਲੋ ਲਾਈ ਸੀ, ਮੂਹਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ?
ਪਹਿਲਾਂ ਚੋਰੀ ਹੈ ਨਹੀਂ।
ਕੋਈ ਪਰਚਾ ਪਹਿਲਾਂ ਹੋਇਆ?
ਪਹਿਲਾਂ ਹੈ ਨਹੀਂ।
ਇਹਨਾਂ ਨੇ ਚੋਰੀ ਕਦ ਕੀਤੀ ਸੀ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਕਿਹੜਾ ਨਸ਼ਾ ਕਰਦੇ ਸੀ? ਪਤਾ ਲੱਗਿਆ?
ਪਤਾ ਨਹੀਂ, ਕੋਈ ਨਸ਼ਾ ਦੇ ਸਾਡੇ ਕੋਲ ਕੀਤਾ ਨਹੀਂ, ਕੋਈ ਨਸ਼ੇ ਦਾ ਆਦੀ ਦੱਸਦੇ, ਨਸ਼ੇ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।
ਕੀ ਨਾਂ ਜੀ?
ਏਐਸਆਈ ਹਰਜਿੰਦਰ ਸਿੰਘ ਜੀ, ਥਾਣਾ ਸਮਰਾਲਾ ਜੀ।
ਥੋੜ੍ਹੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਘਟਨਾ?
ਇਹ ਸਰ ਡਾਕਟਰ ਕਰਨ ਹਸਪੀਟਲ ਹੈ ਜੀ, ਮਾਛੀਵਾੜਾ ਰੋਡ। 14/8/24 ਨੂੰ ਚੋਰੀ ਹੋਇਆ ਸੀ ਜੀ। ਡਾਕਟਰ ਸਾਹਿਬ ਤੋਂ ਭਾਲ ਕਰਦੇ ਰਹੇ, 27 ਨੂੰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਲੈ ਗਏ ਨੇ, ਅਮਨ ਸਿੰਘ ਅਮਨਾ ਵਾਸੀ ਕਰਾਲਾ, ਜੋਗਿੰਦਰ ਸਿੰਘ ਜੱਗਾ ਵਾਸੀ ਸਮਰਾਲਾ। ਤੇ 22 ਨਵੇਂ ਐਫਆਈਆਰ ਦਰਜ ਕੀਤੀ ਇਹਨਾਂ ਦੀ। 7 ਤਰੀਕ ਨੂੰ ਮੁਕੱਦਮਾ ਦਰਜ ਦਿੱਤੀ ਹੈ। ਬਲੋਲਪੁਰ ਰੋਡ ਤੋਂ ਇਹ ਸਮਰਾਲਾ ਸਾਈਡ ਨੂੰ ਆ ਰਿਹਾ ਹੈ। ਅਸੀਂ ਵੀ ਉੱਥੇ ਨਾਕਾਬੰਦੀ ਕਰ ਲਈ ਹੈ ਸ਼ਾਮ ਨੂੰ 6 ਵਜੇ। 6:45 ਵਜੇ ਸਾਡੇ ਕੋਲ ਆ ਕੇ ਇਹ ਆ ਕੇ ਰੋਕੇ। ਮੈਂ ਪੁੱਛਿਆ ਵੀ ਕਿੱਧਰੋਂ ਆਏ ਹੋ? ਇਹ ਕਹਿੰਦੇ ਬਲੋਲਪੁਰ ਤੋਂ ਆਏ ਹਾਂ ਤੇ ਸਮਰਾਲਾ ਸਾਹਿਬ ਇੱਥੇ ਰਹਿਣ ਵਾਲੇ ਆ। ਇਸ ਕੇ ਮੋਟਰਸਾਈਕਲ ਕੀਤਾ ਜਦ ਕਹਿੰਦੇ ਮੋਟਰ ਚੋਰੀ ਕੀਤਾ ਜੀ ਅਸੀਂ। ਡਾਕਟਰ ਕਰਨ ਹਸਪੀਟਲ 14 ਤਰੀਕ ਰਾਤ ਨੂੰ 11 ਕੁ ਵਜੇ। ਨੰਬਰ ਪਲੇਟ ਯੈਲੋ ਲਾਈ ਸੀ, ਮੂਹਰੇ ਨੰਬਰ ਪਲੇਟ ਹੈ ਨਹੀਂ। ਉੱਥੇ ਭੰਨ ਤੋੜ ਵੀ ਕੀਤੀ ਇਹਨਾਂ ਨੇ, ਕਾਗਜ਼ ਵੀ ਨਹਿਰ ਸੁੱਟ ਤੇ ਇਹਨਾਂ ਨੇ।
ਤੇ ਪਹਿਲਾਂ ਵੀ ਕੋਈ ਚੋਰੀ ਕੀਤੀ ਇਹਨਾਂ ਨੇ?
ਪਹਿਲਾਂ ਚੋਰੀ ਹੈ ਨਹੀਂ।
ਕੋਈ ਪਰਚਾ ਪਹਿਲਾਂ ਹੋਇਆ?
ਪਹਿਲਾਂ ਹੈ ਨਹੀਂ।
ਇਹਨਾਂ ਨੇ ਚੋਰੀ ਕਦ ਕੀਤੀ ਸੀ?
ਉਹ ਵੀ ਨਸ਼ੇ ਦੇ ਆਦੀ ਨੇ ਜੀ।
ਇਹ ਕਿਹੜਾ ਨਸ਼ਾ ਕਰਦੇ ਸੀ, ਪਤਾ ਲੱਗਿਆ?
ਪਤਾ ਨਹੀਂ, ਕੋਈ ਨਸ਼ਾ ਦੇ ਹਰ ਕੋਈ ਕੀਤਾ ਨਹੀਂ, ਕੋਈ ਨਸ਼ਾ ਦੀ ਰਾਤ ਨਸ਼ਾ ਦਾ ਕੋਈ।
ਕਿੰਨੀ ਕੁ ਉਮਰ ਦੇ ਨੇ ਦੋਨੇ?
ਇੱਕ 34 ਕੁ ਸਾਲ ਦਾ, ਇੱਕ 32 ਕੁ ਸਾਲ ਦਾ।